ਲਓ ਵੀ ਦੋਸਤੋ, ਪਹੁੰਚ ਗਏ ਹਾਂ ਜੱਸਾ ਸਿੰਘ ਰਾਮਗੜ੍ਹੀਆ ਬੁੰਗੇ ਦੇ ਅੰਦਰ। ਤੇ ਤੁਸੀਂ ਦੇਖੋ, ਐਂਟਰੀ ਕਰਦੇ ਆ ਉਤਰੇ ਦੇ ਨਾਲ ਹੀ ਪੁਰਾਤਨ ਖੂਹ ਆ ਜਿਹੜਾ, ਦੇਖੋ ਤੁਸੀਂ, ਦਰਸ਼ਨ ਕਰਾਉਣੇ ਆ ਤੁਹਾਨੂੰ ਇਹਦੇ। ਦੇਖੋ, ਵਿੱਚੋਂ ਦਰਸ਼ਨ ਕਰਾਉਣੇ ਆ ਤੁਹਾਨੂੰ। ਕਾਫੀ ਡੂੰਘਾ, ਬਹੁਤ ਪੁਰਾਣਾ, ਦਿਖ ਨਹੀਂ ਰਿਹਾ ਵਿੱਚ ਕੁਛ, ਹਨੇਰਾ, ਸ਼ਾਇਦ ਪਾਣੀ ਹੋਊਗਾ ਜਾਂ ਨਹੀਂ, ਪਾਣੀ ਨਹੀਂ ਹੋਣਾ। ਤੇ ਅੱਗੇ ਚੱਲਦੇ ਹਾਂ, ਉੱਪਰ ਨੂੰ ਜਾਣ ਵਾਸਤੇ ਪੌੜੀਆਂ ਜਿਹੜੀਆਂ ਉੱਥੇ ਦਿਖਦੀਆਂ ਤੇ ਦੇਖਣ ਦੇ ਵਿੱਚ ਕਾਫੀ ਸੋਹਣਾ ਹੈ ਤੇ ਚੂਨੇ ਦੀਆਂ ਇੱਟਾਂ ਨਾਲ, ਛੋਟੀਆਂ ਛੋਟੀਆਂ ਇੱਟਾਂ ਨਾਲ ਬਣਿਆ ਹੋਇਆ। ਤੇ ਇਹ ਸ਼ਾਇਦ ਇਹ ਮੋਡੀਫਾਈ ਕੀਤਾ ਹੈ, ਲਾਈਟਾਂ ਲੂਟਾਂ ਲੱਗੀਆਂ ਹੋਈਆਂ, ਬਹੁਤ ਸੋਹਣਾ ਦਿਖਾਈ ਅੰਦਰ ਦਿੰਦਾ ਹੈਗਾ। ਸ਼ਾਇਦ ਕਾਫੀ ਪੁਰਾਣਾ ਸੀ। ਤੇ ਕਿੰਨੇ ਲੋਕ ਦੇਖੋ ਇਹਨੂੰ ਦੇਖਣ ਲਈ ਆਏ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਔਰ ਦੇਖੋ, ਬਹੁਤ ਬਹੁਤ ਸੋਹਣੀਆਂ ਤੇ ਕਿੰਨੀ ਸੋਹਣੀ ਮੋਲਡਿੰਗ, ਕਿੰਨੀ ਸੋਹਣੀ ਬਣਾਈ ਹੋਈ, ਗੋਲ ਗੋਲ ਛੋਟੀਆਂ ਛੋਟੀਆਂ ਇੱਟਾਂ ਲੱਗੀਆਂ ਹੋਈਆਂ, ਚੂਨੇ ਨਾਲ ਇੱਟਾਂ ਦੀ ਜਿਹੜੀ ਬਣੀ ਹੋਈ ਬਣਤਰ ਹੈ ਇਹ। ਤੁਸੀਂ ਦੇਖੋ ਕਿੰਨੇ ਲੋਕ ਇਸ ਦੇ, ਤੁਸੀਂ ਦੇਖ ਸਕਦੇ ਹੋ। ਅੱਗੇ ਹੈ ਜੀ ਉੱਥੇ ਇਹਨਾਂ ਦਾ ਸਿੰਘਾਸਨ, ਜਿੱਥੇ ਕਿ ਜੱਸਾ ਸਿੰਘ ਰਾਮਗੜ੍ਹੀਆ ਇੱਥੇ ਬੈਠਾ ਕਰਦੇ ਸੀ। ਤੁਸੀਂ ਦੇਖ ਸਕਦੇ ਹੋ ਕਿਸੇ ਟਾਈਮ ਇੱਥੇ ਉਹਨਾਂ ਦੀ ਤਸਵੀਰ ਪਈ ਹੋਈ ਹੈ ਤੇ ਦੇਖਣ ਦੇ ਵਿੱਚ ਬਹੁਤ ਹੀ ਸੁੰਦਰ ਦਿਖਦਾ ਇਹ। ਤੇ ਇੱਥੇ ਤੁਹਾਨੂੰ ਉਹਨਾਂ ਦੀ ਲਿਖਤ ਆ ਜਿਹੜੀ ਉਹ ਮਿਲ ਜੂਗੀ, ਜੱਸਾ ਸਿੰਘ ਰਾਮਗੜ੍ਹੀਆ ਦੀ ਲਿਖਤ ਆ ਜਿਹੜੀ ਉਹ ਇੱਥੇ ਤੁਹਾਨੂੰ ਦੇਖਣ ਨੂੰ ਮਿਲ ਸਕਦੀ ਹੈ। ਤੇ ਅੱਗੇ ਜਿਹੜੇ ਚੁਰਾਸੀ ਵੇਲੇ ਦੇ ਨਿਸ਼ਾਨ ਹੈ ਤੁਹਾਨੂੰ ਦੇਖਣ ਨੂੰ ਮਿਲੇ ਨੇ, ਸਾਨੂੰ ਦੇਖਣ ਨੂੰ ਮਿਲੇ ਨੇ। ਦੇਖੋ, ਚੁਰਾਸੀ ਵੇਲੇ ਦੇ ਸ਼ਾਇਦ ਨਿਸ਼ਾਨ ਹੋਣਗੇ ਇੱਥੇ ਜਿਹੜੇ, ਤੇ ਕਾਫੀ ਪੁਰਾਣੇ ਆ ਜਾਂ ਨਵੇਂ ਵੀ ਦੁਬਾਰਾ ਬਣਾਏ ਹੋ ਸਕਦੇ ਆ, ਪਰ ਉਹੀ ਨੇ। ਪਹਿਲਾਂ ਵੀ ਮੈਂ ਇੱਕ ਵਾਰ ਇੱਥੇ ਦੇਖਣ ਲਈ ਆਇਆ ਸੀ। ਤੇ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਲਾਈਟਿੰਗ ਲੱਗੀ ਹੈ, ਬਹੁਤ ਸੋਹਣਾ ਸਜਾਇਆ ਇਹ, ਸ਼ਾਇਦ ਮੋਡੀਫਾਈ ਕੀਤਾ ਹੋਵੇ ਦੁਬਾਰਾ। ਅੱਗੇ ਦਾ ਜਿਹੜਾ ਰਸਤਾ ਸੀ ਉਹ ਹੋਰ ਜਗ੍ਹਾ ਥਾਂ ਬਣਿਆ ਹੋਇਆ ਸੀ। ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਜਿਹੜੀ ਸਜਾਵਟ ਇੱਥੇ ਕੀਤੀ ਹੋਈ ਹੈ। ਗੋਲ ਗੋਲ ਤੁਸੀਂ ਦੇਖ ਸਕਦੇ ਹੋ ਇੱਟਾਂ ਲਗਾਈਆਂ ਹੋਈਆਂ, ਪੁਰਾਣੇ ਸਮੇਂ ਦੀਆਂ, ਪੁਰਾਤਨ ਸਮੇਂ ਦੀਆਂ ਇਹ ਜਿਹੜੀਆਂ ਇੱਟਾਂ ਚੂਨੇ ਨਾਲ ਲੱਗੀਆਂ ਹੋਈਆਂ ਨੇ। ਤੇ ਤੁਸੀਂ ਦੇਖ ਸਕਦੇ ਹੋ ਇੱਧਰ ਵੀ ਲਾਈਟ ਜਗ ਰਹੀ ਹੈ, ਕਿੰਨੀ ਸੋਹਣੀ ਲੱਗ ਰਹੀ ਹੈ, ਕਿੰਨਾ ਸੋਹਣਾ ਦ੍ਰਿਸ਼ ਹੈ ਇਹ। ਤੇ ਜੱਸਾ ਸਿੰਘ ਰਾਮਗੜ੍ਹੀਆ ਬੁੰਗਾ ਜਿਹੜਾ ਹੈਗਾ ਇਹ ਇਹ ਬੁੰਗੇ ਕਿਹਾ ਜਾਂਦਾ ਸੀਗਾ ਕਿ ਸ਼੍ਰੀ ਦਰਬਾਰ ਸਾਹਿਬ ਦੇ ਚਾਰੇ ਦਿਸ਼ਾਵਾਂ ਤੇ ਬਣੇ ਹੋਏ ਸੀ, ਉਹਨਾਂ ਵਿੱਚੋਂ ਹੀ ਇੱਕ ਹੈ। ਇਹ ਜਿਹੜਾ ਬੁੰਗਾ ਹੈਗਾ ਇਹ ਦਰਬਾਰ ਸਾਹਿਬ ਲੰਗਰ ਹਾਲ ਦੇ ਨਾਲ ਹੀ ਇੱਕ ਗੇਟ ਹੈਗਾ ਛੋਟਾ ਜਿਹਾ, ਉੱਥੇ ਲਿਖਿਆ ਹੈਗਾ ਜੱਸਾ ਸਿੰਘ ਰਾਮਗੜ੍ਹੀਆ ਬੁੰਗਾ, ਰਾਮਗੜ੍ਹੀਆ ਬੁੰਗਾ ਗੇਟ ਦੇ ਉੱਪਰ ਲਿਖਿਆ, ਉੱਥੇ ਆ ਕੇ ਤੁਸੀਂ ਦੇਖ ਸਕਦੇ ਹੋ ਤੁਸੀਂ ਐਂਟਰ ਕਰਕੇ। ਇਹ ਜਿਹੜਾ ਬੁੰਗਾ ਹੈਗਾ ਇਹ ਨੀਚੇ ਤੁਸੀਂ ਪੌੜੀਆਂ ਉਤਰਦੀਆਂ ਹੋਣਗੀਆਂ ਨੀਚੇ, ਉੱਥੋਂ ਦੀ ਆ ਕੇ ਤੁਸੀਂ ਐਂਟਰ ਕਰਕੇ ਤੁਸੀਂ ਦੇਖ ਸਕਦੇ ਹੋ। ਤੇ ਇੰਨੀ ਕੁ ਛੋਟੀ ਜਿਹੀ ਵੀਡੀਓ ਸੀਗੀ ਜਿਹੜੀ ਕਿ ਜੱਸਾ ਸਿੰਘ ਰਾਮਗੜ੍ਹੀਆ ਬੁੰਗਾ ਦੀ। ਤੇ ਅਗਲੀ ਵੀਡੀਓ ਦੇ ਵਿੱਚ ਮਿਲਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਕਰਨਾ, ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਤਾਂ ਕਿ ਤੁਹਾਨੂੰ ਮਿਲ ਸਕੇ। ਧੰਨਵਾਦ।
ਨਾਲ ਹੀ ਇੱਕ ਸਾਨੂੰ ਇੱਥੇ ਉਹਨਾਂ ਦੀ ਜੇਲ੍ਹ ਵਾਂਗੂ ਟਾਈਪ ਵਾਂਗੂ ਕੁਝ ਬਣਿਆ ਹੋਇਆ ਆ। ਦੇਖੋ, ਹਨੇਰੇ ਦੇ ਵਿੱਚ ਕੁਝ ਦਿਖ ਨਹੀਂ ਰਿਹਾ ਵੀਡੀਓ ਦੇ ਵਿੱਚ, ਜੇਲ੍ਹ ਦੇ ਟਾਈਪ ਵਾਂਗੂ ਇੱਥੇ ਕੁਝ ਬਣਿਆ ਹੋਇਆ। ਤੇ ਉਸ ਤੋਂ ਬਾਅਦ ਅੱਗੇ ਹੈ ਜੀ ਪੌੜੀਆਂ ਉੱਪਰ ਜਾਣ ਲਈ, ਇੱਕ ਨੀਚੇ ਆਉਣ ਲਈ ਤੇ ਇੱਕ ਹੈਗਾ ਉੱਪਰ ਜਾਣ ਲਈ। ਤੇ ਬਾਹਰ ਦਾ ਤੁਹਾਨੂੰ ਦ੍ਰਿਸ਼ ਜਿਹੜੇ ਦਿਖਾਉਣੇ ਆ। ਪੌੜੀਆਂ ਵੀ ਪੁਰਾਤਨ ਸਮੇਂ ਦੀਆਂ, ਦੇਖੋ ਤੁਸੀਂ, ਨਿੱਕੀਆਂ ਨਿੱਕੀਆਂ ਪੌੜੀਆਂ ਨੇ, ਤੁਸੀਂ ਦੇਖ ਸਕਦੇ ਹੋ। ਪਹਿਲਾਂ ਇਹ ਰਸਤਾ ਜਿਹੜਾ ਇੱਥੋਂ ਦੀ ਹੋਰ ਹੁੰਦਾ ਸੀ, ਇਹ ਪੌੜੀਆਂ ਪੁਰਾਤਨ ਸਮੇਂ ਨਾਲ ਦੁਬਾਰਾ ਬਣਾਈਆਂ ਹੋਈਆਂ ਪੌੜੀਆਂ ਤੁਸੀਂ ਦੇਖ ਸਕਦੇ ਹੋ। ਬਾਹਰ ਦਾ ਦ੍ਰਿਸ਼ ਕੁਝ ਇਹੋ ਜਿਹਾ ਕੁਝ ਹੋਵੇਗਾ, ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਦਾ। ਇਹ ਜਿਹੜਾ ਬਾਹਰ ਆਉਣ ਦਾ ਰਸਤਾ ਹੈਗਾ ਤੇ ਤੁਸੀਂ ਇਸ ਤਰ੍ਹਾਂ ਦੇਖ ਸਕਦੇ ਹੋ, ਤੇ ਅੰਦਰ ਆਉਣ ਦਾ ਰਸਤਾ ਜਿਹੜਾ ਉਹ ਦੂਸਰੀ ਸਾਈਡ ਹੈਗਾ। ਧੰਨਵਾਦ।